ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਆ। ਕਿਵੇਂ ਆ ਸਾਰੇ, ਠੀਕ ਠਾਕ ਹੋ? ਤੇ ਤੁਸੀਂ ਸਾਡੀ video ਨੂੰ ਕਾਫੀ ਪਿਆਰ ਦੇ ਰਹੇ ਹੋ ਤੇ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। Thank you. ਬੇਟਾ ਮੇਰਾ ਤੇ ਹੋ ਗਿਆ ਤਿਆਰ ਤੇ ਇਹਦੇ ਆਲੇ ਬੈਲਟ ਲਗਾ ਲਾ। ਇਹਦੇ ਅੱਜ ਸਕੂਲ ਚੱਲੇ ਆ। ਇਹਦੇ ਨਾ 8 ਕਲਾਸ ਦੇ ਨਾ ਫਸਟ ਟਰਮ ਦੇ ਪੇਪਰ ਹੋਏ ਸੀ ਤੇ ਅੱਜ ਉਹਦਾ ਰਿਜ਼ਲਟ ਆ ਤੇ ਨਾਲੇ ਪੇਰੈਂਟਸ ਮੀਟਿੰਗ ਆ ਤੇ ਫਿਰ ਅਸੀਂ ਉੱਥੇ ਚੱਲੇ ਆ। ਮੈਂ ਵੀ ਤਿਆਰ ਹੋਣ ਲੱਗੀ ਆ ਤੇ ਵੱਡੇ ਬੇਟੇ ਨੇ ਵੀ ਹਲੇ ਤਿਆਰ ਹੋਣਾ ਵਾ।
ਆਹ ਦੇਖੋ ਗਾਇਸ, ਮੰਮਾ ਵੀ ਤਿਆਰ ਹੋ ਚੁੱਕੇ ਆ।
ਹਾਂਜੀ, ਮੈਂ ਤਿਆਰ ਹੋ ਗਈ ਆ, ਹੁਣ ਚੱਲੇ ਅਸੀਂ ਸਕੂਲ।
ਤੇ ਗਾਇਸ, ਹੁਣ ਅਸੀਂ ਚੱਲੇ ਆ ਸਕੂਲ ਤੇ ਤੁਹਾਨੂੰ ਸਕੂਲ ਜਾ ਕੇ ਮਿਲਦੇ ਆ।
ਝੋਨੇ ਦੀ ਦੋਸਤੋ ਫਸਲ ਲੱਗੀ ਆ ਤੇ ਕਿੰਨਾ ਖੂਬਸੂਰਤ ਲੱਗ ਰਿਹਾ, ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੋਈ ਪਈ ਆ। ਅੱਜ ਕਾਫੀ ਬਾਰਿਸ਼ ਹੋਈ, ਪਾਣੀ ਰੁਕਿਆ ਪਿਆ ਸੜਕਾਂ ਤੇ। ਤੇ ਪਹੁੰਚ ਚੱਲੇ ਆ ਦੋਸਤੋ ਅਸੀਂ ਸਕੂਲ। ਆ ਵੇਖੋ, ਆ ਗਿਆ ਸਕੂਲ। ਸਕੂਲ ਦਾ ਨਾਮ ਹੈ ਗਲਿਪਸ ਤੇ ਬਹੁਤ ਹੀ ਵਧੀਆ ਬਣਿਆ ਹੋਇਆ। ਪਹੁੰਚ ਗਏ ਆ ਅਸੀਂ ਸਕੂਲ।
ਕਿੰਨਾ ਪੈਰ ਲਾ।
ਆਏ ਹੋਏ ਆ। ਵੇਖੋ ਕਿੰਨਾ ਵਧੀਆ ਬੱਚਿਆਂ ਨੇ ਬਣਾਏ ਹੋਏ ਤੇ ਕਾਫੀ ਵਧੀਆ ਸਕੂਲ ਬਣਿਆ ਹੋਇਆ। ਦੇਖੋ ਕਿੰਨੀ ਵਧੀਆ, ਬਹੁਤ ਹੀ ਸੋਹਣਾ। ਤੇ ਆ ਵੇਖੋ ਸਟੇਜ, ਮੈਂ ਤੇ ਪਹਿਲੀ ਵਾਰ ਇਹੋ ਜਿਹੀ ਸਟੇਜ ਵੇਖੀ ਆ, ਕਿਸੇ ਸਕੂਲ 'ਚ ਨਹੀਂ ਵੇਖੀ, ਸਿੰਪਲ ਹੀ ਵੇਖੀ ਆ। ਤੇ ਆ ਵੇਖੋ ਇਹਨਾਂ ਨੇ ਕਾਫੀ ਵਧੀਆ ਬਣਾਈ ਹੋਈ, ਸਜਾਵਟ ਕੀਤੀ ਹੋਈ। ਤੇ ਆ ਵੇਖੋ ਸਕੂਲ ਦੀ ਬਿਲਡਿੰਗ, ਬਹੁਤ ਹੀ ਵਧੀਆ ਸਕੂਲ ਬਣਿਆ ਹੋਇਆ। ਹੁਣ ਅਸੀਂ ਚੱਲੇ ਘਰ ਵਾਪਸ ਤੇ ਪੇਰੈਂਟਸ ਸਾਰੇ, ਬੱਚਿਆਂ ਦੇ ਪੇਰੈਂਟਸ ਆ ਰਹੇ ਆ ਤੇ ਸੜਕ ਤੇ ਸਫਾਈ ਦਾ ਕੰਮ ਵੀ ਚੱਲਦਾ ਪਿਆ।
ਸਕੂਲ ਤੋਂ ਅਸੀਂ ਘਰੇ ਆ ਗਏ ਆ ਤੇ ਇਹਦਾ ਰਿਜ਼ਲਟ ਫਿਰ ਵੇਖਿਆ ਤੇ ਇੰਨਾ ਸ਼ੁਕਰ ਆ ਕਿ ਇਹ ਪਾਸ ਹੋ ਗਿਆ ਤੇ ਖੁਸ਼ ਆ ਹੁਣ। ਤੇ ਇਹਦੇ ਟੀਚਰਾਂ ਨਾਲ ਵੀ ਅਸੀਂ ਗੱਲ ਕੀਤੀ ਤੇ ਟੀਚਰ ਕਹਿੰਦੇ ਪਏ ਵੀ ਇਹਦਾ ਪੜ੍ਹਾਈ ਵੱਲ ਧਿਆਨ ਘੱਟ ਆ ਤੇ ਇਹਦੇ 'ਤੇ ਥੋੜ੍ਹਾ ਤੁਸੀਂ ਧਿਆਨ ਦਿਓ। ਤੇ ਟੀਚਰਾਂ ਨੂੰ ਮੈਂ ਕਿਹਾ ਚਲੋ ਅਸੀਂ ਅੱਗੇ ਤੋਂ ਖਿਆਲ ਰੱਖਾਂਗੇ, ਇਹਦੇ 'ਤੇ ਧਿਆਨ ਦੇਵਾਂਗੇ ਤੇ ਇਹਦਾ ਬੈਗ ਬੁੱਕ ਵੀ ਚੈੱਕ ਕਰਿਆ ਕਰਾਂਗੇ, ਕੋਈ ਨਹੀਂ, ਇਹਦੀ ਬੁੱਕਸ ਵੀ ਚੈੱਕ ਕਰਿਆ ਕਰਾਂਗੇ, ਕਾਪੀ ਵੀ ਚੈੱਕ ਕਰਿਆ ਕਰਾਂਗੇ। ਤੇ ਕਹਿੰਦੇ ਵੈਸੇ ਪੜ੍ਹਾਈ ਵਿੱਚ ਵਧੀਆ ਆ ਤੇ ਚਲੋ ਪਾਸ ਹੋ ਗਿਆ ਮੁੰਡਾ, ਖੁਸ਼ ਆ ਹੁਣ।
ਕਿੱਧਰ ਚੱਲਿਆ ਆ? ਵੇਖੋ ਗਾਇਸ, ਇੱਥੇ ਮੰਮਾ ਬਣਾ ਰਹੇ ਆ ਆਲੂ, ਬਹੁਤ ਹੀ ਸਵਾਦਿਸ਼ਟ। ਜੈਸਾ ਕਿ ਆਪਕੋ ਪਤਾ ਹੀ ਹੈ, ਮੰਮਾ ਬੜੇ ਹੀ ਸਵਾਦ ਬਣਾਉਂਦੇ ਆ ਆਲੂ ਤੇ ਆਲੂ ਦੀ ਸਬਜ਼ੀ ਤੇ ਨਾਲ ਖਾਵਾਂਗੇ ਦਹੀਂ। ਸਵਾਦ ਸਵਾਦ, ਬਹੁਤ ਹੀ ਜ਼ਿਆਦਾ ਸਵਾਦ। ਤੇ ਆਪੇ ਹੀ ਦੇਖ ਲਓ, ਮੰਮਾ ਬਣਾ ਰਹੇ ਨੇ ਆਲੂ ਦੀ ਸਬਜ਼ੀ। ਤੁਸੀਂ ਕੁਝ ਕਹਿਣਾ ਚਾਹੋਗੇ?
ਸਕੂਲੋਂ ਆ ਕੇ ਫਿਰ ਅਸੀਂ ਰੋਟੀ ਖਾਣੀ ਸੀ ਤੇ ਫਿਰ ਹੁਣ ਅਸੀਂ ਸਬਜ਼ੀ ਬਣਾਉਂਦੇ ਪਏ ਆ।
Very tasty, very tasty.
ਮੇਰੇ ਦੋਵੇਂ ਬੇਟੇ ਮਿਊਜ਼ਿਕ ਕਰਦੇ ਆ ਤੇ ਹੁਣ ਇਹ ਮਿਊਜ਼ਿਕ ਸੁਣਦੇ ਪਏ ਆ, ਗਜ਼ਲਾਂ ਸੁਣਦੇ ਆ।
ਗਾਇਜ਼, ਆ ਵੇਖੋ ਰੋਟੀ ਬਣ ਗਈ ਆ। ਆ ਬਹੁਤ ਹੀ ਸਵਾਦ ਆ। ਵੇਖੋ, ਇਕੱਠੀਆਂ ਰੋਟੀਆਂ ਲਾ ਲੈਂਦੇ ਆ ਮੰਮਾ ਤੇ ਸਿਲਵਰ ਪੇਪਰ ਨਾਲ ਢੱਕੀ ਆ। ਤੇ ਆ ਵੇਖੋ ਦਹੀਂ, ਬਹੁਤ ਹੀ ਸਵਾਦ, ਆਲੂ ਵੀ। ਤੇ ਆ ਵੇਖੋ ਸਾਰੇ ਖਾਣ ਲੱਗੇ ਆ, ਮੰਮਾ ਵੀ ਖਾਣ ਲੱਗੇ, ਸ਼ੁਰੂ ਕਰਨ ਲੱਗੇ ਤੇ ਮੈਂ ਵੀ ਖਾਊਂ। ਗਾਇਜ਼, ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਾਏ।